ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਤਾਂ ਤੁਸੀਂ ਦੇਖ ਹੀ ਲਈਆਂ ਕਿ ਕਿਸ ਤਰੀਕੇ ਦੇ ਨਾਲ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਪਖੰਡੀ ਬਾਬਿਆਂ ਦਾ ਵੀ ਬੋਲ ਬਾਲਾ ਖੂਬ ਚਰਚਾ ਦੇ ਵਿੱਚ ਚੱਲ ਰਿਹਾ। ਜਿੱਥੇ ਅਸ਼ਲੀਲਤਾ ਭਰੇ ਕੰਟੈਂਟ ਦੇਖੇ ਜਾ ਰਹੇ ਨੇ, ਉੱਥੇ ਦੂਜੇ ਪਾਸੇ ਪੁੱਛਾ ਦੇਣ ਵਾਲੇ ਬਾਬੇ ਜਾਂ ਫਿਰ ਮਾਤਾ ਆਪਣੇ ਆਪ ਨੂੰ ਕਹਾਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾਂਦੇ ਨੇ, ਕਿਉਂਕਿ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਆ ਜਿੱਥੇ ਕਿ ਲੋਕ ਆਪਣੀ ਪ੍ਰਸਿੱਧੀ ਕਰਨ ਦੇ ਵਾਸਤੇ ਹਰ ਇੱਕ ਚੀਜ਼ ਉੱਤੇ ਸ਼ੇਅਰ ਕਰਦੇ ਨੇ। ਤੇ ਜਿਹੜੇ ਬਾਬੇ ਨੇ, ਇਹਨਾਂ ਦੇ ਵੀ ਡੇਰੇ ਤਾਂ ਹੀ ਚੱਲਣਗੇ ਜੇਕਰ ਇਹ ਸੋਸ਼ਲ ਮੀਡੀਆ ਦਾ ਸਹਾਰਾ ਲੈਣਗੇ, ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓਜ਼, ਆਪਣੀਆਂ ਰੀਲਾਂ ਪਾਉਣਗੇ, ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਵੀ ਕੀ ਇਹਨਾਂ ਪਖੰਡੀਆਂ ਦੇ ਡੇਰੇ ਕਿੱਥੇ ਨੇ, ਕਿੱਥੇ ਇਹਨਾਂ ਦੀ ਲੋਕੇਸ਼ਨ ਆ, ਕਿਹੜਾ ਬਾਬਾ ਕਿਵੇਂ ਪੁੱਛਾ ਕੱਢਦਾ, ਕਿਹੜਾ ਬਾਬਾ ਕੀ ਦਿੰਦਾ ਤੇ ਕਿੱਥੇ ਕਿਹੜੇ ਦੇ ਵਿੱਚ ਕਿਹੜੀ ਮਾਤਾ ਆਉਂਦੀ ਆ ਤੇ ਉਸ ਦੇ ਵੱਲੋਂ ਕੀ ਇਲਾਜ ਕੀਤਾ ਜਾਂਦਾ, ਕਿਹੜਾ ਉਹਨਾਂ ਦੇ ਘਰ ਦੇ ਮਸਲੇ ਹੱਲ ਕਰੂਗਾ। ਤਾਂ ਇਸ ਤਰੀਕੇ ਦੀਆਂ ਜਿਹੜੇ ਕਿ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਤੁਹਾਨੂੰ ਹੁਣ ਤੱਕ ਅਸੀਂ ਅਨੇਕਾਂ ਕਲਿੱਪ ਦਿਖਾ ਚੁੱਕੇ ਹਾਂ ਇਹਨਾਂ ਪਖੰਡੀਆਂ ਦੇ, ਪਰ ਇਸ ਦੇ ਬਾਵਜੂਦ ਵੀ ਪਖੰਡੀਆਂ ਦੇ ਵੱਲੋਂ ਵੀ ਖੂਬ ਜਿਹੜੀਆਂ ਰੀਲਾਂ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾ ਰਹੇ ਨੇ, ਕਿਉਂਕਿ ਇਸ ਰੀਲ ਦੇ ਜ਼ਰੀਏ ਹੀ ਜਿਹੜੇ ਲੋਕ ਨੇ ਉਹ ਇਹਨਾਂ ਦੇ ਗੱਲਾਂ ਦੇ ਵਿੱਚ ਫਸ ਜਾਂਦੇ ਨੇ ਕਿ ਇਹਦੇ ਬਾਰੇ ਇਹਨੇ ਸਾਰਾ ਕੁਝ ਦੱਸਤਾ ਤਾਂ ਅਸੀਂ ਵੀ ਜਾਈਏ, ਸਾਡੇ ਵੀ ਘਰ ਦਾ ਹੱਲ ਹੋਵੇਗਾ। ਤਾਂ ਅਜਿਹਾ ਕੁਝ ਵੀ ਨਹੀਂ ਹੁੰਦਾ, ਤੁਹਾਨੂੰ ਮੂਰਖ ਬਣਾਇਆ ਜਾਂਦਾ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੋਰ ਜਿਹੜੀ ਕਿ ਇਸ ਪਖੰਡਣੀ ਦੀ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਇਹ ਪੁੱਛਾ ਕੱਢ ਰਹੀ ਹੈ, ਪੁੱਛਾ ਕੱਢ ਕੇ ਉਹ ਸਾਰਾ ਕੁਝ ਉਸ ਨੌਜਵਾਨ ਨੂੰ ਦੱਸਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਪਹਿਲਾਂ ਤਾਂ ਮੈਨੂੰ ਇਹ ਦੱਸਿਆ ਜਾਵੇ ਕਿ ਤੁਹਾਡੇ ਘਰ ਦੇ ਵਿੱਚ ਸਰੋਜ ਕਿਸ ਦਾ ਨਾਮ ਆ। ਤਾਂ ਉਸ ਤੋਂ ਬਾਅਦ ਉਸਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਇੱਕ ਭੂਆ, ਉਸ ਦਾ ਨਾਮ ਜਿਹੜਾ ਕਿ ਸਰੋਜ ਆ। ਫਿਰ ਮਾਤਾ ਨੇ ਇੱਕ ਮਿੰਟ ਹੋਰ ਧਿਆਨ ਲਾਇਆ ਤੇ ਫਿਰ ਉਸਨੇ ਪੁੱਛਿਆ ਕਿ ਖੱਬੀ ਲੱਤ ਦੇ ਵਿੱਚ ਕਿਹਦੇ ਦਰਦ ਰਹਿੰਦਾ, ਤਾਂ ਫਿਰ ਉਹ ਨੌਜਵਾਨ ਕਹਿੰਦਾ ਨਜ਼ਰ ਆਇਆ ਕਿ ਮੇਰੀ ਮਾਤਾ ਦੀ ਖੱਬੀ ਲੱਤ ਜਿਹੜੀ ਉਹ ਹਮੇਸ਼ਾ ਦਰਦ ਕਰਦੀ ਰਹਿੰਦੀ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਕਿ ਇਸ ਜਨਾਨੀ ਨੂੰ, ਇਸ ਪਖੰਡਣੀ ਨੂੰ ਪਤਾ ਕਿ ਇਹ ਸਿਰਫ ਅੱਖਾਂ ਬੰਦ ਕਰਕੇ ਬੰਦੇ ਦਾ ਸਾਰਾ ਭੇਤ ਖੋਲ ਦਿੰਦੀ ਹੈ, ਜਿਸ ਕਰਕੇ ਇਹ ਲੋਕ ਇਸ ਦੇ ਕੋਲ ਆਏ। ਇੰਨਾ ਹੀ ਨਹੀਂ, ਅੱਗੇ ਵੀ ਹੋਰ ਕਈ ਗੱਲਾਂ ਜਿਹੜੀਆਂ ਕਿ ਪੁੱਛੀਆਂ ਵੀ ਹਾਂ ਤੂੰ ਮੇਰੇ ਕੋਲ ਤਾਂ ਆਇਆ ਕਿਉਂਕਿ ਤੇਰਾ ਵਿਆਹ ਨਹੀਂ ਹੋ ਰਿਹਾ ਤੇ ਤੇਰਾ ਕੰਮਕਾਰ ਨਹੀਂ ਚੱਲ ਰਿਹਾ, ਤੇਰੀ ਦੁਕਾਨ ਨਹੀਂ ਚੱਲਦੀ, ਦੁਕਾਨ ਜਿਵੇਂ ਖੋਲ੍ਹਦਾ ਉਵੇਂ ਤੂੰ ਬੰਦ ਕਰ ਦਿੰਦਾ, ਕੋਈ ਗਾਹਕ ਨਹੀਂ ਆਉਂਦਾ ਤੇ ਤੇਰੇ ਰਿਸ਼ਤੇ ਦੀਆਂ ਗੱਲਾਂ ਤਾਂ ਬਹੁਤ ਥਾਵੇਂ ਚੱਲਦੀਆਂ ਨੇ ਤੇ ਲੋਕ ਦੇਖਣ ਵੀ ਆ ਜਾਂਦੇ ਨੇ, ਪਰ ਉਸ ਤੋਂ ਬਾਅਦ ਜਿਹੜਾ ਕਿ ਰਿਸ਼ਤਾ ਉਹ ਪੂਰ ਨਹੀਂ ਚੜ੍ਹਦਾ। ਤਾਂ ਇਹ ਸਾਰੀਆਂ ਗੱਲਾਂ ਜਦੋਂ ਇਸ ਪਖੰਡਣੀ ਦੇ ਵੱਲੋਂ ਨੌਜਵਾਨ ਨੂੰ ਪੁੱਛੀਆਂ ਗਈਆਂ ਤਾਂ ਉਸਨੇ ਜਿਹੜੀ ਕਿ ਹਾਮੀ ਭਰੀ ਹੈ ਕਿ ਹਾਂ ਉਸਦੀ ਦੁਕਾਨ ਜਿਹੜੀ ਨਹੀਂ ਚੱਲਦੀ, ਉਹਦਾ ਰਿਸ਼ਤਾ ਜਿਹੜਾ ਕਿ ਉਹ ਨਹੀਂ ਹੋ ਰਿਹਾ, ਇਸ ਕਰਕੇ ਉਹ ਇੱਥੇ ਆਇਆ। ਜਿਸ ਤੋਂ ਬਾਅਦ ਹੁਣ ਫਿਰ ਇਹ ਪਖੰਡਣੀ ਉਸਦੇ ਹੱਲ ਕਰੇਗੀ। ਤਾਂ ਇਸ ਦੀ ਰੀਲ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ। ਹੁਣ ਤੁਸੀਂ ਇਹ ਰੀਲ ਦੇ ਵਿੱਚ ਜੋ ਕੁਝ ਕਿਹਾ ਮੈਂ ਤੁਹਾਨੂੰ ਦੱਸਿਆ, ਪਰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਕੋਈ ਇੰਨਾ ਜਾਣੇ ਜਾਣ ਹੋ ਸਕਦਾ ਹੈ ਕਿ ਇੱਕ ਸਕਿੰਟ ਅੱਖਾਂ ਬੰਦ ਕਰਕੇ ਕੋਈ ਕਿਸੇ ਦਾ ਇੰਨਾ ਕੁਝ ਦੱਸ ਦੇ ਵੀ ਹਾਂ ਤੁਹਾਡੇ ਘਰ 'ਚ ਫਲਾਣੇ ਦਾ ਨਾਮ ਕੀ ਆ, ਕਿਹਦੇ ਦਰਦ ਹੁੰਦਾ, ਤੇਰਾ ਵਿਆਹ ਨਹੀਂ ਹੁੰਦਾ। ਚਲੋ ਵਿਆਹ ਨਾ ਹੋਣਾ ਇਹ ਤਾਂ ਅੱਜ ਦੇ ਸਮੇਂ ਦੇ ਵਿੱਚ ਕਾਮਨ ਗੱਲਾਂ ਹੋ ਗਈਆਂ, ਕਿਉਂਕਿ ਇਹ ਇਕੱਲਾ ਨੌਜਵਾਨ ਨੇ, ਬਹੁਤ ਅਜਿਹੇ ਮਾਮਲੇ ਨੇ ਜਿੱਥੇ ਕਿ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਠੀਕ ਹੈ, ਕਈਆਂ ਨੂੰ ਰਿਸ਼ਤਾ ਨਹੀਂ ਚੰਗਾ ਲੱਗਦਾ ਤਾਂ ਅਗਲਾ ਮਨਾ ਕਰ ਦਿੰਦਾ, ਇਸਦਾ ਮਤਲਬ ਇਹ ਥੋੜ੍ਹੀ ਹੋ ਗਿਆ ਵੀ ਤੁਹਾਡੇ ਕਿਸੇ ਨੇ ਕੁਝ ਕਰਾਤਾ ਤਾਂ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਜਾਂ ਫਿਰ ਤੁਹਾਡੀ ਦੁਕਾਨ ਤਾਂ ਨਹੀਂ ਚੱਲ ਰਹੀ। ਕਈ ਵਾਰ ਕੁਝ ਗੱਲਾਂ ਹੁੰਦੀਆਂ ਨੇ ਜਿਸ ਕਰਕੇ ਸਮਾਂ ਹੁੰਦਾ, ਸਮੇਂ ਜਦੋਂ ਪਰਮਾਤਮਾ ਨੇ ਤੁਹਾਨੂੰ ਦੇਣਾ, ਜੋ ਵੀ ਦੇਣਾ ਉਹ ਸਮੇਂ ਸਿਰ ਹੋਣਾ, ਪਰ ਤੁਹਾਡੀ ਕਾਹਲ ਦੇ ਨਾਲ ਬਾਬਿਆਂ ਕੋਲ ਜਾ ਕੇ ਤੁਹਾਡਾ ਕੁਝ ਵੀ ਹੱਲ ਨਹੀਂ ਹੋਣਾ, ਬਲਕਿ ਜਿਹੜੇ ਚਾਰ ਪੈਸੇ ਤੁਸੀਂ ਕਮਾਏ ਹੁੰਦੇ ਨੇ ਉਹ ਵੀ ਇਹਨਾਂ ਪਖੰਡੀਆਂ ਦੇ ਉੱਤੇ ਲਾ ਦਿੰਦੇ ਹੋ। ਤਾਂ ਇਹਨਾਂ ਪਖੰਡਵਾਦ ਤੋਂ ਬਚੋ। ਤੁਸੀਂ ਪਖੰਡਵਾਦ ਤੋਂ ਜਿੰਨਾ ਦੂਰ ਰਹੋਗੇ ਤੁਹਾਡਾ ਫਾਇਦਾ ਹੋਵੇਗਾ। ਪਖੰਡਵਾਦ ਦੇ ਵਿੱਚ ਫਸਿਆ ਬੰਦਾ ਸਾਰੀ ਉਮਰ ਲਈ ਬੰਨਿਆ ਜਾਂਦਾ, ਕਿਉਂਕਿ ਉਸਨੂੰ ਹਰ ਇੱਕ ਕੰਮ ਕਰਨਾ ਫਿਰ ਉਸ ਬਾਬੇ ਨੂੰ ਪੁੱਛ ਕੇ ਕਰਨ ਦੀ ਆਦਤ ਪੈ ਜਾਂਦੀ ਹੈ ਤੇ ਇੱਕ ਸਮਾਂ ਅਜਿਹਾ ਹੁੰਦਾ ਹੈ ਕਿ ਤੁਹਾਡਾ ਸਭ ਕੁਝ ਚਲਾ ਜਾਂਦਾ ਤੇ ਪੱਲੇ ਤੁਹਾਡੇ ਕੁਝ ਵੀ ਨਹੀਂ ਪੈਂਦਾ। ਤਾਂ ਇਹਨਾਂ ਪਖੰਡੀਆਂ ਤੋਂ ਬਚਿਆ ਕਰੋ ਤੇ ਅਜਿਹੀਆਂ ਰੀਲਾਂ ਨੂੰ, ਜਿਹੜੀ ਕਿ ਅਜਿਹੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।